ਤੇ ਅਸੀਂ ਚਾਹ ਉੱਥੋਂ ਮੰਗਾਉਣੇ ਆ, ਉਹ ਸਾਹਮਣੇ ਉਹ ਜਿਹੜੇ। ਚਲੋ ਦੇ ਵਿੱਚ ਚਾਹ ਵਗੈਰਾ ਨੇੜੇ ਤੇੜੇ ਭੇਜਦੇ ਨੇ। ਤੇ ਜਬ ਜੀ ਨੂੰ ਉੱਥੇ ਕੁ ਮਿਲਿਆ ਸੀ ਉਹ ਡੌਗੀ। ਹਾਂ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਲਓ ਜੀ, ਆਪਣੇ ਨਵੇਂ blog ਦੀ ਆਪਾਂ ਕਰਤੀ ਸ਼ੁਰੂਆਤ। ਤੇ ਸਾਡੀ ਛੁਟਕੀ ਦੇਖੋ ਐਸਾ ਨਾ ਭਈਆ। ਅਸੀਂ ਤਾਂ ਨਹਾ ਧੋ ਕੇ ਤਿਆਰ ਹੋ ਗਏ, ਸਰਦਾਰ ਜੀ ਵੀ ਪੱਗ ਬੰਨ੍ਹਦੇ ਨੇ ਤੇ ਬਾਹਰ ਦਾ ਵਿਊ ਅੱਜ ਮਿਸ ਨਹੀਂ ਕਰਨਾ। ਤੇ ਅਸੀਂ ਚਾਹ ਉੱਥੋਂ ਮੰਗਾਉਣੇ ਆ, ਉਹ ਸਾਹਮਣੇ ਉਹ ਜਿਹੜੇ ਟੇਬਲ ਤੇ ਬੈਠੇ ਨੇ, ਉੱਥੋਂ ਚਾਹ ਵਗੈਰਾ ਮਿਲ ਜਾਂਦੀ ਆ ਤੇ ਖਾਣ ਨੂੰ ਮਿਲ ਜਾਂਦਾ। ਤੇ ਇਧਰੋਂ ਜਾਵਾਂਗੇ ਬਾਹਰ ਗੇੜਾ ਕੱਢਣ, ਤੇ ਬਹੁਤ ਸੋਹਣਾ ਲੱਗਦਾ ਇੱਥੋਂ। ਚਲੋ ਜੀ, ਸੁੱਤੀ ਉੱਠੀ, ਪਹਿਲਾਂ ਪਾਣੀ ਪੀਣਾ ਮੰਮਾ, ਆਹ ਵਾਲੀ ਬੋਟਲ 'ਚ ਪੀ ਲਾਂ। ਸਾਡਾ ਬੈਗ ਪੈਕ ਹੈ।
ਪਾਪਾ ਜੋਰਜ ਲੱਗੇ।
ਹੂੰ, ਤੇਰੇ ਪਾਪਾ ਪੱਗ ਬੰਨ੍ਹਦੇ ਆ। ਪਤਾ ਨਹੀਂ ਕਿਸੇ ਮੈਂ ਤਾਂ ਪਿੰਨ ਕਿੱਥੇ ਗਿਰ ਗਿਆ ਪੱਗ ਦਾ। ਪੈਪਾ ਜਾਰਜ ਤਾਂ ਗਾਈਜ਼ ਨੇ ਦੇਖ ਲਏ। ਪੁੱਤ, ਹੁਣ ਉਹ ਪੈਕ ਕੀਤੇ ਹੋਏ ਨੇ। ਹੇ ਛੁਟਕੀ, ਨਾ ਹੁਣ ਨਾ ਛੇੜੀ ਪੁੱਤ। ਹਾਂ, ਉਹ ਰਹੇ। ਹਾਂ, ਉਹ ਗਾਈਜ਼ ਨੇ ਦੇਖ ਲਏ ਸੀ। ਆਪਾਂ ਜਦੋਂ ਦੀਦੀ ਨੂੰ ਦਿਖਾਵਾਂਗੇ ਨਾ ਘਰ ਜਾ ਕੇ, ਫਿਰ ਤੂੰ ਗਾਈਜ਼ ਨੂੰ ਦੁਬਾਰਾ ਖੋਲ ਕੇ ਦਿਖਾ ਦੀ, ਠੀਕ ਹੈ? ਹੁਣ ਮੈਂ ਚਾਹ ਮੰਗਾ ਲਾਂ ਫਟਾਫਟ?
ਹਾਂ, ਮੰਗਾ ਲਓ।
ਠੀਕ ਹੈ, ਤੇ ਤੁਸੀਂ ਨਹਾਈਆਂ ਕਰ ਲਿਓ, ਠੀਕ ਹੈ?
ਠੀਕ ਹੈ।
ਬਿਸਕੁਟ ਵੀ ਸਾਰ ਮੰਨ ਕੇ ਟੁੱਟ ਗਿਆ। ਆ ਲਓ ਬੇਟਾ, ਆ ਲਓ, ਪਕੜੋ। ਹਾਂਜੀ, ਨੀਚੇ ਵਾਲਾ ਉੱਪਰ, ਹਾਂ, ਨੀਚੇ ਨੂੰ ਜਾਣਾ ਸੋਚੋ ਆਪਾਂ ਹੀ। ਵਾਹ, ਜੱਪੂ ਨੂੰ ਆਂਦੀ ਆ। ਵਾਓ ਜਪਜੀ, ਜਪਜੀ ਤਾਂ ਫੁੱਲ ਗਈ। ਅੱਜ ਅਸੀਂ ਜਾਣਾ ਵਾਪਸ। ਇਹ ਕੀ? ਹਾਂ, ਅੱਜ ਅਸੀਂ ਜਾਣਾ ਵਾਪਸ। ਜੱਪੂ ਆਈ, ਆਓ ਆਓ, ਹੱਥ ਪਰੇ ਰੱਖਿਆ ਕਰ। ਹੂੰ, ਜਪਜੀ ਨੂੰ ਐਕਸਾਈਟਮੈਂਟ ਹੋਈ ਹੋਈ ਆ। ਲਿਆ ਬੋਟਲ ਜਪਜੀ। ਆ ਦੇਖੋ ਜਪਜੀ ਦੀ ਘੜੀ, ਜਪਜੀ ਦਾ ਕੜਾ। ਵਾਹ, ਜਪਜੀ ਨੇ ਬਹੁਤ ਸ਼ਾਪਿੰਗ ਕੀਤੀ। ਗਾਇਸ, ਅਸੀਂ ਆ ਪਾਣੀ ਭਰਨਾ ਇਹਦੇ ਵਿੱਚ।
ਪਿੱਛੇ ਰਹਿ, ਪਿੱਛੇ ਰਹਿ।
ਹਾਂ, ਪਹਿਲਾਂ ਪਾਪਾ, ਬੱਚੇ ਇਕੱਲੇ ਨਹੀਂ ਜਾਂਦੇ। ਚਲ ਚਲ ਫਟਾਫਟ ਜੱਪੂ, ਫਟਾਫਟ ਫਟਾਫਟ ਫਟਾਫਟ, let's go let's go let's go.
ਮੈਂ ਫੜੂੰਗੀ।
ਹੂੰ ਐਦਾਂ ਦੇ ਬੈਗ 'ਚ ਨਾ ਕੰਫਰਟੇਬਲ ਰਹਿੰਦਾ, ਜਦੋਂ ਵੀ ਆਪਾਂ ਕਿਤੇ ਸਫ਼ਰ ਕਰਨਾ ਹੋਵੇ, ਪਿੱਠੂ ਬੈਗ ਬਹੁਤ ਬੈਸਟ ਰਹਿੰਦਾ। ਚਲੋ ਸਹੀ ਆ, ਆ ਜਾਓ ਆ ਜਾਓ। ਅਟੈਕ ਆ ਪਿਆ ਵਿਕਾਸ ਸਿੰਘ ਜੇ ਸੋ ਰਿਹਾ, ਇਹਨੂੰ ਸ਼ਰਮ ਨਹੀਂ ਆਉਂਦੀ। ਇਹਦਾ ਗੀਜ਼ਰ ਵੀ ਅਸੀਂ ਚਲਾਇਆ, ਦੱਸ ਇਹ ਕੋਈ ਗੱਲ ਬਣਦੀ ਹੈ? ਹੈਲੋ ਵਿਕਾਸ,
ਉੱਠ ਖੜ, ਆ ਜਾ ਚੱਲੀਏ।
ਬੈਟਰੀ ਨੂੰ ਕੋਈ ਨਾ, ਚੱਲ ਚੱਲ ਚੱਲਦੇ ਆ।
ਇੰਦਰ ਵੀ ਆਪਣਾ ਬਲੌਗ ਨਾ ਪਾਈ ਮੇਰੇ ਤੋਂ।
ਨਾ ਨਹੀਂ, ਤੇਰਾ ਵਲੌਗ ਤਾਂ ਬਣ ਗਿਆ, ਇਹ ਤਾਂ ਪਊਗਾ, ਐਵੇਂ ਹੀ ਪਊਗਾ।
ਆਹ ਇੱਕ ਮਿੰਟ ਚੱਲ
ਬਾਈ ਕਹਿੰਦਾ ਮੈਂ ਨਹੀਂ ਨਹੀਂ ਏਦਾਂ ਕਹਿੰਦਾ ਮੈਂ ਪਿਆ ਦੇ ਕੀ ਚੰਗਾ ਨਹੀਂ ਲੱਗਦਾ ਹਨਾ ਵੀ। ਸਭ ਸੌਂਦੇ ਨੇ, ਸਭ ਦੇ ਘਰਾਂ 'ਚ ਹੀ ਕੁਝ ਚੱਲਦਾ।
ਚਲਾ ਚੱਲੀਏ। ਅਰੇ ਅੰਦਰ ਨੂੰ ਖੁੱਲੋ, ਅੰਦਰ ਨੂੰ ਖੁੱਲੋ, ਇੱਧਰ ਹੋ ਜਾ ਪੁੱਤ।
ਚਲੋ ਅਮ ਮੈਂ ਗਲਤ ਸਾਈਡ ਆ ਗਈ। ਚਲੋ ਚਲੋ ਚਲੋ, ਓ ਚਲੋ ਚਲੋ
ਚਲੋ ਚਲੋ ਚਲੋ।
ਚਲੋ ਚਲੋ ਗਾਇਜ਼ ਚਲੋ। ਥੋੜਾ ਜਿਹਾ ਟ੍ਰੈਫਿਕ ਸ਼ੁਰੂ ਹੋਇਆ ਹਜੇ, ਪਰ ਦੋ ਦਿਨ ਨਾਲੋਂ ਤਾਂ ਘੱਟ ਹੈ।
ਆ ਮੈਨੂੰ ਫੜਾ ਦੇ।
ਆਹੀ ਦੁਕਾਨ ਹੈ ਔਰ ਇਹੀ ਰੈਸਟੋਰੈਂਟ ਦੇ ਵਿੱਚ ਚਾਹ ਵਗੈਰਾ ਨੇੜੇ ਤੇੜੇ ਭੇਜਦੇ ਨੇ। ਤੇ ਆ ਵੀਰ ਦੀ ਚਾਹ ਪੀਤੀ ਅਸੀਂ ਨੇ। ਨਾ ਦੇਖੋ, ਜਿਵੇਂ ਕਿ ਫਿਲਮਾਂ 'ਚ ਘਰਾਂ ਦਾ ਸੀਨ ਹੁੰਦਾ ਨਾ, ਉਦਾਂ ਦੀ ਵਾਈਬ ਆ ਰਹੀ ਆ। ਛੋਟੀਆਂ ਛੋਟੀਆਂ ਵੀਹੀਆਂ ਔਰ ਸਾਈਡਾਂ ਤੇ ਬੜੇ ਬੜੇ ਬਿਲਡਿੰਗ ਵਾਲੇ ਘਰ, ਤੇ ਕਈ ਘਰਾਂ ਦੇ ਵਿੱਚ ਗਾਣੇ ਚੱਲ ਰਹੇ ਨੇ, ਕਈਆਂ ਦੇ ਕੁਛ, ਸਭ ਕੰਮਾਂ ਕਾਰਾਂ ਤੇ ਲੱਗੇ ਹੋਏ ਆ। ਹਾਂ, ਰਾਤ ਉਹ ਇੱਧਰ ਬੈਠੀ ਸੀ ਲੈਬਰਾ, ਤੇ ਜਬ ਜਿਹਨੂੰ ਉੱਥੇ ਕਿ ਮਿਲਿਆ ਸੀ ਉਹ ਡੌਗੀ। ਹਾਂ ਹਨਾ,
ਨਾ ਨਾ, ਆਹ ਦੇਖੋ, ਪਹਿਲੇ ਹੀ ਕਰ।
ਪਹਿਲੇ ਹੀ ਘਰ। ਅੱਛਾ, ਅੱਜ ਦੇਖੋ ਜਮਾ ਨਹੀਂ ਭੀੜ ਹੈਗੀ, ਕਿਉਂਕਿ ਹੁਣ ਸਕੂਲ ਲੱਗ ਗਏ ਨਾ। ਪਹਿਲਾਂ ਮਾਰਚ ਕਰਕੇ ਰਿਜ਼ਲਟ ਆਉਣਾ ਸੀ, ਹੁਣ ਸਕੂਲਾਂ ਕਰਕੇ ਬੱਚਿਆਂ ਛੁੱਟੀਆਂ ਹੋ ਗਈਆਂ ਖਤਮ। ਚਲੋ ਹੁਣ ਭੁੱਖ ਲੱਗੀ ਆ, ਫਿਰ ਇਸ ਤੋਂ ਬਾਅਦ ਗੁਰੂ ਘਰ ਚੱਲਦੇ ਆ। ਰਿਕਸ਼ਾ ਬੈਕ ਹੋ ਗਿਆ ਗਾਇਸ, ਰਿਕਸ਼ਾ ਬੈਕ ਹੋ ਰਿਹਾ।
ਚਲਤੇ ਚਲੋ ਵਾਪਸ ਪਹੁੰਚੇ ਅਸੀਂ ਮਿਰਚ ਮਸਾਲਾ ਰੈਸਟੋਰੈਂਟ। ਕੱਲ ਦੇ ਅਸੀਂ ਇੱਧਰ ਆ ਰਹੇ ਹਾਂ, ਰਾਤ ਦੇ ਅਸੀਂ ਇੱਧਰ, ਫਿਰ ਉੱਧਰ। ਚੱਲੀਏ, ਖਾਣਾ ਦਾਣਾ ਹੋ ਗਿਆ, ਪਹੁੰਚੇ ਵਾਪਸ। ਚਲੋ ਮੇਰੇ ਪਿੱਛੇ ਆਇਓ, ਪਿੱਛੇ ਫੋਲੋ ਕਰੋ ਮੈਨੂੰ, ਫੋਲੋ ਮੀ। ਆਜੋ ਆਜੋ, ਆਓ ਗਾਇਸ, ਚਲੋ ਚੱਲੀਏ। ਹੁਣ ਨੈਕਸਟ ਟਾਈਮ ਦੇਖਦੇ ਹਾਂ ਕਦੋਂ ਆਉਂਦੇ ਹਾਂ। ਚਲੋ ਕਿੱਧਰ ਨੂੰ ਚੱਲਣਾ? ਇੱਧਰ ਨੂੰ, ਠੀਕ ਹੈ। ਸਰਦਾਰ ਜੀ ਕਹਿੰਦੇ ਪੰਜਾਬ ਵਾਲੇ ਪਿੰਡ ਵਾਲੇ ਕਿ ਚੱਲੇ ਘਰ ਨੂੰ। ਇੱਥੇ ਇੱਕ ਡੇਢ ਘੰਟੇ 'ਚ ਫਰਕ ਪੈਣ ਲੱਗ ਗਿਆ। ਸੁਬਾਹ ਜਲਦੀ ਭੀੜ ਘੱਟ ਹੁੰਦੀ ਆ ਤੇ ਸ਼ਾਮੀ, ਇਹ ਦੋ ਟਾਈਮ ਬੈਸਟ ਨੇ। ਤੇ ਜਿਵੇਂ ਹੀ ਦਿਨ ਦੇ ਨੌ ਦਸ ਵਜੇ ਭੀੜ ਹੋਣੀ ਸ਼ੁਰੂ ਹੋ ਜਾਂਦੀ ਆ। ਜਬ ਜੀ ਟਾਈਮ ਨਹੀਂ ਪੈਣ ਦਿੰਦੀ, ਜਦੀ ਗੋਦੀ ਚੜ ਜੂਗੀ। ਜੱਪੂ ਨੀਚੇ ਉਤਰ ਕੇ ਚੱਲ। ਇੱਧਰ ਆ ਬਲੌਗਰ ਸਾਹਿਬ, ਇਹ ਵੀ ਲੱਗੇ ਹੋਏ ਨੇ ਕੰਮ। ਉਧਰ ਜਪਜੀ ਆਪਣਾ ਲੱਗੀ ਹੋਈ ਪਾਪਾ ਨਾਲ। ਮੈਨੂੰ ਕਹਿੰਦੀ ਮੰਮਾ ਤੂੰ ਨਾ ਬੁਲਾ ਦੱਸ, ਉਹ ਇੱਧਰ ਲੱਗੀ ਹੋਈ ਆ। ਚਲੋ ਹੁਣ ਦਸ ਵੱਜ ਗਏ।
ਚਲ ਅੰਦਰ ਚਲੋ।
ਅੰਦਰ ਚਲਣਾ ਠੀਕ ਹੈ। ਜਪਜੀ ਕਹਿੰਦੀ ਅੰਦਰ ਚਲੋ। ਜਪਜੀ ਨੇ ਲਗਾਣਾ ਗੇਟ।
ਕਿਆ ਹੋ ਗਿਆ ਚਾਬੀ?
ਚਲੋ ਚਾਬੀ ਲੈ ਕੇ ਚੱਲਣਾ ਪੁੱਤ ਆਪਾਂ।
ਉਹ ਤਾਂ ਕੱਪੜਾ ਚੱਕ ਕੇ ਨੇ।
ਤੇ ਕਹਿੰਦੇ ਮੈਂ ਅਸੀਂ ਇੱਥੇ ਰੁਕਦੇ ਆ ਤੇ ਮੈਂ ਬੈਗ ਲੈ ਕੇ ਆਵਾਂ। ਚੱਲੀਏ ਹਨਾ। ਰੂਮ ਚੌਵੀ ਘੰਟੇ ਲਈ ਮਿਲਦਾ ਹੁੰਦਾ। ਸਾਡੇ ਚੌਵੀ ਘੰਟੇ ਤਾਂ ਦੋ ਵਜੇ ਸ਼ੁਰੂ ਖਤਮ ਹੋ ਰਿਹਾ ਸੀ, ਪਰ ਇਹਨਾਂ ਦਾ ਟਾਈਮ ਹੈਗਾ ਬਾਰਾਂ ਵਜੇ ਰੂਮ ਖਾਲੀ ਕਰਨ ਦਾ, ਤੇ ਬਾਰਾਂ ਵਜੇ ਤੋਂ ਪਹਿਲਾਂ ਅਸੀਂ ਰੂਮ ਖਾਲੀ ਕਰਨਾ ਹੈ। ਤੇ ਹੁਣ ਪੰਜਵੇਂ ਮੰਜ਼ਿਲ ਤੇ ਚੱਲੀਏ, ਠੀਕ ਹੈ। ਤੇ ਮਿਲਦੇ ਹਾਂ, ਬਣੇ ਰਹੋ vlog ਦੇ ਨਾਲ। ਲਓ ਪਹਿਲਾਂ ਇਹਨੂੰ ਲੌਕ ਲਗਾ ਲਈਏ ਤੇ ਜਿਹੜੀ ਪੈਕਿੰਗ ਆ ਤੇ ਇਹਨੂੰ ਕੁੰਡੀ ਲਗਾ ਲਈਏ ਇੱਥੋਂ। ਹਾਂ, ਤਿੰਨ ਲੌਕ ਲੱਗ ਜਾਂਦੇ ਨੇ ਹਨਾ। ਤੇ ਆਪਣਾ ਸੈੱਟ ਕਰਾਂ ਤੇ ਫਾਈਨਲੀ ਬਾਏ। ਗੁਰੂ ਰਾਮਦਾਸ ਜੀ ਕਿਰਪਾ ਕਰਨ ਕਿ ਜਲਦੀ ਆਈਏ। ਚਾਦਰਾਂ ਵਗੈਰਾ ਚੈੱਕ ਕਰ ਲਈਆਂ, ਕਈ ਵਾਰ ਕੋਈ ਸਮਾਨ ਰਹਿ ਜਾਂਦਾ। ਤੇ ਰੂਮ ਵਾਸ਼ਰੂਮ ਚੋਂ ਵੀ ਸਾਰਾ ਚੈੱਕ ਕਰ ਲਿਆ ਤੇ ਬੈਗ ਵੀ ਪੈਕ ਕਰ ਲਿਆ। ਤੇ ਹੁਣ ਫਾਈਨਲੀ ਲੌਕ ਲਗਾ ਕੇ ਚੱਲੀਏ ਹਨਾ, ਕਿਉਂਕਿ ਇੱਥੇ ਕਿਹੜਾ ਵਾਪਸ ਆ ਕੇ ਚੀਜ਼ਾਂ ਦੁਬਾਰਾ ਲੈ ਸਕਦੇ ਆ। ਤੇ ਬਾਕੀ ਆ ਤਨੀਆ ਮੈਂ ਸਰਦਾਰ ਜੀ ਤੋਂ ਸੈੱਟ ਕਰਾਵਾਂ। ਚਲੋ ਚੱਲਦੇ ਆ। ਲੱਗੀ ਲੱਗੀ ਹਾਂ, ਹੁਣ ਠੀਕ ਓਕੇ। ਚਲੋ ਆ ਰਹੀ ਕੀ। ਤੇ ਹੁਣ ਆਪਾਂ ਚੱਲੀਏ ਲਿਫਟ 'ਚ ਪਹੁੰਚੀਏ। ਗਰਾਊਂਡ ਫਲੋਰ ਤੇ ਜਾ ਕੇ ਆਵਾਂ। ਕੋਲਡ ਡਰਿੰਕ ਨਾ ਰੱਖੀ ਸੀ, ਲੈ ਕੇ ਆਵਾਂ ਗਈ ਸੀ। ਹਜੇ ਥੋੜਾ ਟਾਈਮ ਰੁਕਦੇ ਆ ਇੱਥੇ, ਚੱਲਦੇ ਆ। ਹਜੇ ਤਾਂ ਸਾਢੇ ਦਸ ਹੋਏ ਨੇ। ਕੇ ਗਏ ਸੀ, ਚੱਲੀਏ। ਇਹਨੂੰ ਰੱਖ ਦੋ ਪਾਪਾ ਨੂੰ ਦੋ ਵਾਪਸ। ਚਲ ਚੱਲੀਏ। ਚਲੋ ਫਾਈਨਲੀ ਚੱਲਦੇ ਆ ਗਾਇਸ। ਚਲੋ ਚਲੋ ਫਾਈਨਲੀ।
ਇੱਥੋਂ ਅੰਮ੍ਰਿਤਸਰ ਗੁਰਦੁਆਰੇ ਤੋਂ ਪੰਜਾਹ ਰੁਪਏ ਸਾਰਿਆਂ ਦੇ ਹੀ ਨੇ। ਹੁਣ ਬੱਸ ਸਟੈਂਡ ਜਾ ਕੇ ਦੇਖਦੇ ਕਿਹੜੀ ਬੱਸ ਮਿਲਦੀ ਆ ਸਾਨੂੰ। ਬੱਸ ਅੰਮ੍ਰਿਤਸਰ ਤੋਂ ਲੁਧਿਆਣਾ ਹੈ ਨਾ, ਅੰਮ੍ਰਿਤਸਰ ਤੋਂ ਜਲੰਧਰ, ਫਗਵਾੜਾ, ਫਿਰ ਲੁਧਿਆਣਾ, ਫਿਰ ਖੰਨਾ। ਅੰਮ੍ਰਿਤਸਰ ਦੇ ਬੱਸ ਅੱਡੇ ਪਹੁੰਚ ਗਏ। ਹੁਣ ਇੱਥੇ ਲੁਧਿਆਣਾ, ਖੰਨਾ, ਜਲੰਧਰ ਜਿਹੜੀ ਵੀ ਬੱਸ ਮਿਲੀ ਉਹਦਾ ਪਤਾ ਕਰੀਏ। ਕਿੰਨਾ ਗਿਆਰਾਂ ਨੰਬਰ ਤੇ ਜਲੰਧਰ ਆ, ਬਾਰਾਂ ਨੰਬਰ ਤੇ ਵੀ ਜਲੰਧਰ ਆ, ਪਰ ਹੁਣ ਕਿੱਧਰ ਨੂੰ ਲੈ ਕੇ ਚੱਲੇ ਦੇਖਦੇ ਆ ਕੋਈ ਕਿਹੜੀ ਬੱਸ ਮਿਲਦੀ ਆ। ਵੈਸੇ ਗਿਆਰਾਂ ਬਾਰਾਂ ਕਾਊਂਟਰ ਕਾਊਂਟਰ ਹੈ ਜਲੰਧਰ ਦਾ। ਸਰਕਾਰੀ ਬੱਸ ਮਿਲ ਗਈ, ਆਧਾਰ ਕਾਰਡ ਵਾਲੀ, ਆਧਾਰ ਕਾਰਡ ਵਾਲੀ ਬੱਸ ਮਿਲ ਗਈ ਗਾਇਜ਼। ਤੇ ਗਿਆਰਾਂ ਕੁ ਵਜੇ ਚੱਲੀ ਆ ਨਾ, ਗਿਆਰਾਂ ਵਜੇ ਬੱਸ ਚੱਲੀ ਆ। ਤੇ ਦੇਖਦੇ ਆ ਹੁਣ ਖੰਨੇ ਸਾਨੂੰ ਵੈਸੇ ਚਾਰ ਪੰਜ ਘੰਟੇ ਦਾ ਰਸਤਾ ਹੈਗਾ।
ਹਾਂ, ਚਾਰ
ਚਾਰ ਪੰਜ, ਹਾਂਜੀ, ਉਸ ਦਿਨ ਵੀ ਇੰਨੇ ਹੀ ਲੱਗ ਗਿਆ ਸੀ। ਅਸੀਂ ਪਹੁੰਚ ਗਏ ਜਲੰਧਰ। ਗਿਆਰਾਂ ਗਿਆਰਾਂ ਵਜੇ ਚੱਲੇ ਸੀ ਅੰਮ੍ਰਿਤਸਰ ਤੋਂ, ਦੋ ਘੰਟੇ ਚ ਜਲੰਧਰ ਪਹੁੰਚ ਗਏ। ਔਰ ਜਲੰਧਰ ਔਰ ਅੰਮ੍ਰਿਤਸਰ ਦੇ ਵਿਚਾਲੇ ਆਂਦਾ ਹੈ ਬਿਆਸ। ਹੁਣ ਇਹ ਦਸ ਮਿੰਟ ਬਸ ਇੱਥੇ ਖੜੂਗੀ, ਉਸ ਤੋਂ ਬਾਅਦ ਚੱਲੂਗੀ। ਤੇ ਆਜੋ ਨਾਰੀਅਲ ਖਾ ਲਓ। ਅੱਜ ਅਬਜੀ ਸੋ ਕੇ ਉੱਠ ਖੜੀ। ਓਹੋ, ਮੇਰੀ ਗੁੱਡੀ ਦੇ ਵਾਲ। ਲਓ ਜੀ, ਇਹ ਅੱਧਾ ਘੰਟਾ ਖੜੀ ਹੈ ਜਲੰਧਰ ਬੱਸ। ਕੀ ਛੱਡੀ ਇੱਕ ਮਿੰਟ, ਉਹ ਦੇਖੋ ਬਾਹਰ ਕਿੰਨਾ ਸੋਹਣਾ। ਬਸ ਖੰਨਾ ਆਉਣ ਵਾਲਾ। ਤੂੰ ਕਹਿੰਦੇ ਮੰਜੀ ਸਾਹਿਬ ਆ ਗਿਆ। ਅਸੀਂ ਪਹੁੰਚ ਗਏ ਖੰਨੇ। ਕਿੰਨਾ ਟਾਈਮ ਲੱਗ ਗਿਆ ਮੋਟੂ?
ਸਾਢੇ ਚਾਰ ਘੰਟੇ ਲਾ ਦੇ।
ਸਾਢੇ ਚਾਰ ਪੰਜ ਘੰਟੇ। ਇਹ ਇਹ ਨਵਾਂ ਬੱਸ ਅੱਡਾ ਬਣਿਆ ਖੰਨੇ ਦਾ। ਆ ਦੇਖੋ, ਮਤਲਬ ਜੇ ਜ਼ਿਆਦਾ ਗੱਲ ਕਰੀਏ ਖੰਨੇ ਤੋਂ ਪੰਜ ਘੰਟੇ ਲੱਗ ਜਾਂਦੇ ਨੇ। ਫਾਈਨਲੀ ਅਸੀਂ ਪਹੁੰਚ ਗਏ। ਕੁਝ ਖਾਣ ਪੀਣ ਲਈ ਪੈਕ ਕਰਾਈਏ ਤੇ ਦੇਖਦੇ ਇਹਨਾਂ ਨੇ ਕੀ ਖਾਣਾ। ਗੋਲਗੱਪੇ, ਸਮੋਸੇ ਦੇਖਦੇ ਆ। ਆਜੋ ਲੋ ਗਾਇਸ, ਸਮੋਸੇ ਪੈਕ ਕਰਦੇ ਆ। ਚੱਲ ਬੈਠ, ਇੱਧਰ ਬੈਠੋ ਬੂਬੂ, ਬੈਠ ਜੋ, ਚਲਾ ਜਾ ਉਧਰ, ਅੱਗੇ ਹੋ ਜਾ, ਅੱਗੇ ਹੋ ਜਾ। ਕਿੱਧਰ ਨੂੰ ਜਾਂਦੀ ਤੇਰੀ ਪੋਨੀ? ਪਿੱਛੇ ਨੂੰ। ਹਾਂ, ਟੇਢੀ ਹੋ ਗਈ ਹੈਨਾ। ਚਲ ਕੋਈ ਨਾ ਪੁੱਤ, ਘਰ ਜਾ ਕੇ ਸੈੱਟ ਕਰ ਲਿਓ, ਠੀਕ ਹੈ?
ਘਰ ਜਾ।
ਹਮ।
ਲਓ ਗਾਇਜ਼, ਫਾਈਨਲੀ ਘਰੇ ਪਹੁੰਚ ਗਏ। ਹੁਣ ਆ ਕੇ ਭੁੱਖ ਲੱਗੀ ਹੋਈ ਆ, ਕੁਝ ਬਣਾ ਤਾਂ ਨਹੀਂ ਸਕਦੇ, ਤਾਂ ਹੁਣ ਲਿਆਂਦੇ ਆ ਸਮੋਸੇ, ਇਹਨਾਂ ਨੂੰ ਖਾਈਏ। ਆ ਜਾਓ, ਜੁਆਇਨ ਕਰੋ ਸਾਨੂੰ। ਇਹ ਸਾਰਿਆਂ ਦੇ ਫੇਵਰੇਟ ਨੇ,
ਮੇਰੇ ਵੀ ਫੇਵਰੇਟ।
ਜਪਜੀ ਦੇ ਫੇਵਰੇਟ ਨੇ। ਤੇ ਮੈਂ blog ਦਾ ਇਹਦਾ ਇੱਥੇ ਐਂਡ ਕਰਦੀ ਆ, ਹੁਣ ਥੋੜਾ ਰੈਸਟ ਕਰੀਏ ਤੇ ਮਿਲਦੇ ਆ ਫਿਰ ਅਗਲੇ blog 'ਚ। ਸਾਰਿਆਂ ਨੂੰ ਜੱਪੂ ਬਾਏ ਕਰਦੇ।
ਬਾਏ।
ਬਾਏ ਜੀ, ਸਤਿ ਸ਼੍ਰੀ ਅਕਾਲ। Please like, comment, share, subscribe. Bye.
Bye.